ਸਰਕਾਰ ਆਈ ਸੀ, ਉਸ ਸਮੇਂ ਵੀ ਕਿਹਾ ਸੀ ਵੀ ਅਸੀਂ ਪੁੱਛਾਂਗੇ ਮੁੱਖ ਮੰਤਰੀ ਤੋਂ ਵੀ ਇਹਨਾਂ ਤੇ ਕੀ ਕਾਰਵਾਈ ਹੋਵੇਗੀ। ਕੀ ਲੱਗਦਾ, 3 ਸਾਲ ਬੀਤ ਚੁੱਕੇ, ਕਦੋਂ ਹੋਵੇਗੀ? ਸਰਕਾਰ ਤੁਹਾਡੀ, ਸੱਤਾ ਤੁਹਾਡੀ, ਪੁਲਿਸ ਤੁਹਾਡੀ, ਕਦੋਂ ਕਾਰਵਾਈ ਹੋਵੇਗੀ?
ਦੇਖੋ, ਆਲਰੇਡੀ ਜਦੋਂ ਦੀ ਸਾਡੀ ਸਰਕਾਰ ਬਣੀ ਆ, ਉਦੋਂ ਦੇ ਹੀ ਜਿਹੜੇ ਨੇ ਧਰਮਸੋਤ ਹੋਰੀਂ, ਸਾਹਿਬ ਸਿੰਘ ਧਰਮਸੋਤ ਹੋਰੀਂ, ਉਹ ਜੇਲ੍ਹ 'ਚ ਨੇ, ਠੀਕ ਹੈ। ਉਹਨਾਂ 'ਤੇ ਆਲਰੇਡੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਅਲੱਗ-ਅਲੱਗ ਕੇਸਾਂ ਨੂੰ ਲੈ ਕੇ। ਰੀਜ਼ਨ ਦੱਸਦਾ ਕੋਈ, ਕੁਛ ਦੱਸਦਾ, ਕੋਰਟ ਉਹਦੇ ਮੁਤਾਬਕ ਫੈਸਲਾ ਕਰ ਦਿੰਦੀ ਹੈ। ਪਰ ਇਹਦਾ ਮਤਲਬ ਇਹ ਥੋੜ੍ਹਾ ਵੀ ਬਾਹਰ ਆਉਣ ਦਾ ਮਤਲਬ, ਗਲ 'ਚ ਫੁੱਲਾਂ ਦੇ ਹਾਰ ਪਾਉਣ ਦਾ ਮਤਲਬ ਇਹ ਥੋੜ੍ਹਾ ਬਰੀ ਹੋ ਗਏ ਜੀ। ਸਜ਼ਾ ਤਾਂ ਹੋਣੀ ਹੋਣੀ ਹੈ ਜੀ, ਔਰ ਬਿਲਕੁਲ ਹੋਣੀ ਹੈ ਸਜ਼ਾ, ਕਿਉਂਕਿ ਸਬੂਤ ਹੀ ਇੰਨੇ, ਮੇਰੇ ਕਈ ਅਫਸਰ ਸਾਹਿਬਾਨ ਨਾਲ ਗੱਲ ਹੋਈ ਹੈ ਜਿਹੜੇ ਉਸ ਵਕਤ ਕੰਮ ਕਰਦੇ ਸੀ ਨਾਲ, ਕਹਿੰਦੇ ਸਬੂਤ ਹੀ ਏਡੇ ਸਟਰੋਂਗ ਨੇ, ਉਹਦੇ ਵਿੱਚੋਂ ਬਚਣਾ ਬਹੁਤ ਮੁਸ਼ਕਲ ਆ। ਔਰ ਘਪਲਾ ਗਰਾਊਂਡ ਲੈਵਲ 'ਤੇ ਹੋਇਆ ਜੀ। ਜਦੋਂ ਕਿਸਾਨ ਧਰਨੇ 'ਤੇ ਬੈਠੇ ਸੀ ਉਦੋਂ ਤਾਂ ਇਹਨਾਂ ਦੀ ਆਵਾਜ਼ ਨਹੀਂ ਸੀ ਨਿਕਲਦੀ, ਹੁਣ ਮੂਹਰੇ ਹੋ ਹੋ ਕੇ ਦਿਖਾਉਂਦੇ ਨੇ ਜੀ। ਇਹ ਉਹੀ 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 ਪਾਰਟੀ ਹੈ ਨਾ, ਜਦੋਂ ਬੱਸਾਂ ਦੇ ਨਾਲ ਗਰੀਬਾਂ ਦੇ ਬੱਚੇ ਮਾਰੇ ਜਾ, ਉਦੋਂ ਤਾਂ ਬੋਲੇ ਨਹੀਂ ਜੀ। ਇਹ ਉਹੀ ਨੇ ਨਾ, ਜਦੋਂ ਸਿੱਖਾਂ ਦੇ ਗਲਾਂ 'ਤੇ ਦਿੱਲੀ 'ਚ ਟਾਇਰ ਪਾ ਕੇ ਸਾੜੇ ਗਏ, ਉਦੋਂ ਤਾਂ ਕਾਂਗਰਸ ਕੁਝ ਬੋਲੀ ਨਹੀਂ।
ਪਿਛਲੀ ਕਾਂਗਰਸ ਸਰਕਾਰ ਦੇ ਸਮੇਂ ਗਰੀਬ ਤੇ ਜਿਹੜੇ ਐਸਸੀ ਭਾਈਚਾਰੇ ਦੇ ਬੱਚਿਆਂ ਸੀ, ਉਹਨਾਂ ਦੇ ਨਾਲ ਇੱਕ ਧੱਕਾ ਹੋਇਆ ਸੀ, ਜਿਸ ਦੇ ਖਿਲਾਫ ਪਿਛਲੀ ਵਿਰੋਧੀ ਪਾਰਟੀਆਂ ਵੱਲੋਂ ਸਵਾਲ ਉਠਾਏ ਗਏ ਤੇ aam aadmi party ਜਦੋਂ ਸੱਤਾ ਦੇ ਵਿੱਚ ਸੀ, ਨਹੀਂ ਸੀ, ਉਸ ਸਮੇਂ ਵੀ ਉਹਨਾਂ ਵੱਲੋਂ ਵੀ Nabha ਵਿਖੇ ਇੱਕ ਧਰਨਾ ਲਗਾਇਆ ਗਿਆ ਸੀ ਵੀ Scholarship ਘੁਟਾਲਾ, ਜਿਹੜਾ Punjab 'ਚ Scholarship ਘੁਟਾਲਾ ਹੋਇਆ ਸੀ, ਉਸ ਦੇ ਨਾਲ ਐਸਸੀ ਬੱਚਿਆਂ ਦੀ ਪੜ੍ਹਾਈ ਅਧੂਰੀ ਰਹਿ ਗਈ। ਸਾਡੇ ਨਾਲ ਇਸ ਮੁੱਦੇ ਤੇ ਗੱਲ ਕਰਨ ਲਈ Nabha ਤੋਂ ਵਿਧਾਇਕ ਨੇ GurdevSinghDevMaan, ਜਿਨ੍ਹਾਂ ਨੇ ਵੀ ਧਰਨਾ ਦਿੱਤਾ ਸੀ ਤੇ ਇਹਨਾਂ ਤੇ ਇੱਕ ਮਾਮਲਾ ਵੀ ਦਰਜ ਹੋਇਆ ਸੀ ਧਰਨੇ ਨੂੰ ਲੈ ਕੇ। ਜਾਣਦੇ ਹਾਂ ਵੀ ਉਹ ਕੇਸ ਕਿੱਥੇ ਤੱਕ ਪਹੁੰਚਿਆ ਤੇ Scholarship ਘੁਟਾਲੇ ਦੇ ਦੋਸ਼ੀਆਂ ਨੂੰ ਕਦੋਂ ਗ੍ਰਿਫਤਾਰ ਕਰੇਗੀ ਸਰਕਾਰ। ਕੀ ਲੱਗਦਾ ਵਿਧਾਇਕ ਸਾਹਿਬ, ਕਿੱਥੇ ਰਹਿ ਗਿਆ ਘੁਟਾਲਾ ਜਿਹੜਾ ਉਹ ਤੁਹਾਡੀ ਸਰਕਾਰ, ਤੁਸੀਂ ਵਿਰੋਧੀ ਧਿਰ ਵੇਲੇ ਆਵਾਜ਼ ਚੁੱਕੀ ਸੀ ਵੀ Scholarship ਘੁਟਾਲਾ ਹੋਇਆ, ਘੁਟਾਲਾ ਹੋਇਆ ਸੀ ਜਾਂ ਨਹੀਂ ਹੋਇਆ, ਪਹਿਲਾਂ ਦੱਸੋ।
ਦੇਖੋ, ਪਹਿਲੀ ਗੱਲ ਤਾਂ ਹੈ ਕਿ ਔਨ ਰਿਕਾਰਡ ਇਹ ਗੱਲ ਜਿਹੜੀ ਹੈ ਜੀ, ਉਦੋਂ ਦੇ ਆਫੀਸਰ ਸਾਹਿਬਾਨ ਔਰ ਔਨ ਰਿਕਾਰਡ ਇਹ ਗੱਲ ਸਾਹਮਣੇ ਆਈ ਸੀਗੀ ਕਿ ਘੁਟਾਲਾ ਹੋਇਆ, ਜਿਹਦੇ ਕਰਕੇ ਕਈ ਹਜ਼ਾਰ ਲੱਖਾਂ ਬੱਚੇ ਜਿਹੜੇ ਆ ਵਜ਼ੀਫੇ ਤੋਂ ਵਾਂਝੇ ਰਹਿ ਗਏ ਸੀ ਜੀ। ਪਹਿਲੀ ਗੱਲ ਤਾਂ ਸਪਸ਼ਟ ਹੈ ਕਿ ਜੀ ਘੁਟਾਲਾ ਹੋਇਆ। ਹੁਣ ਅਗਲੀ ਗੱਲ ਆ ਗਈ ਜੀ ਨਾਭੇ ਦੇ ਵਿੱਚ, ਕਿਉਂਕਿ ਧਰਮਸੋਤ ਹੋਰੀਂ ਇੱਥੋਂ MLA ਸੀਗੇ, ਮਿਨਿਸਟਰ ਸੀਗੇ, ਉਹਨਾਂ ਕੋਲੇ ਮਹਿਕਮਾ ਸੀਗਾ ਜੀ, ਤਾਂ ਉਹਨਾਂ ਦੇ ਘਰ ਦੇ ਬਾਹਰ ਧਰਨਾ ਲਾਇਆ ਸੀ। 12 ਦਿਨ ਧਰਨਾ ਚੱਲਿਆ। Punjab ਦੇ ਅਲੱਗ-ਅਲੱਗ ਸਾਡੇ ਲੀਡਰ aam aadmi party ਦੇ ਆਉਂਦੇ ਰਹੇ ਇੱਥੇ, ਔਰ ਉਹਦੇ ਤਹਿਤ ਮੇਰੇ 'ਤੇ ਵੀ ਪਰਚਾ ਦਰਜ ਹੋਇਆ ਸੀਗਾ ਜੀ ਕਿ ਜੀ ਲਾਅ ਐਂਡ ਆਰਡਰ the problem ਆ ਰਹੀ ਹੈ ਜੀ ਇੱਥੇ, ਇਹ ਗੈਰ ਕਾਨੂੰਨੀ ਧਰਨਾ ਲਾ ਰਹੇ ਆ, ਇੱਦਾਂ ਦੀ ਕੋਈ ਗੱਲ ਨਹੀਂ। ਉਦੋਂ ਦੇ ਮੌਜੂਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਹੋਰਾਂ ਨੇ ਇਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਸੀ, ਠੀਕ ਹੈ ਜੀ। ਸਮਾਂ ਬਦਲਿਆ, 2022 ਦੇ ਵਿੱਚ aam aadmi party ਸਰਕਾਰ ਆ ਗਈ। ਅਤੇ ਹੁਣ ਜਿਹੜੀ ਗੱਲ ਤੁਸੀਂ ਪੁੱਛ ਰਹੇ ਹੋ ਕਿ ਜੀ ਵਜ਼ੀਫਾ ਘੁਟਾਲੇ ਦਾ ਕੀ ਬਣਿਆ, ਵੀ ਉਹ ਗੱਲ ਅੱਗੇ ਵਧੀ ਆ ਕਿ ਉੱਥੇ ਖੜ੍ਹੀ ਆ ਜਾਂ ਕੀ ਆ, ਇਹ ਮੈਂ ਵੀ ਜਾਣਨਾ ਚਾਹੁੰਦਾ ਜੀ, ਕਿਉਂਕਿ ਸਾਡੇ 'ਤੇ ਪਰਚਾ ਹੋਇਆ, ਸਾਡੇ ਨਾਲ ਧੱਕਾ ਹੋਇਆ ਇੱਥੇ, ਔਰ ਇਸੇ ਕਰਕੇ ਲੋਕਾਂ ਨੇ ਬਹੁਤ ਵੱਡਾ ਇਤਿਹਾਸਕ ਫੈਸਲਾ ਨਾਭੇ ਦੇ ਵਿੱਚ ਕੀਤਾ ਕਿ ਰਿਕਾਰਡ ਤੋੜ ਵੋਟਾਂ ਪਈਆਂ, ਐਡੇ ਵੱਡੇ ਮਾਰਜਨ ਨਾਲ ਜਿੱਤੇ।
ਤੇ ਹੁਣ ਮੈਂ ਰਿਟਨ ਦੇ ਵਿੱਚ ਮੁੱਖ ਮੰਤਰੀ Punjab ਸਰਦਾਰ ਭਗਵੰਤ ਮਾਨ ਜੀ ਹੋਰਾਂ ਨੂੰ ਔਰ ਸੰਬੰਧਿਤ ਜਿਹੜੇ ਮੰਤਰੀ ਸਾਹਿਬ ਨੇ ਉਹਨਾਂ ਨੂੰ ਇਹ ਪੁੱਛਾਂਗਾ ਕਿ ਜੀ ਜਿਹੜਾ ਸਾਧੂ ਸਿੰਘ ਧਰਮਸੋਤ ਹੋਰਾਂ ਨਾਲ ਸੰਬੰਧਿਤ ਵਜ਼ੀਫਾ ਘੁਟਾਲਾ ਸੀ, ਉਹਦੀ ਕੀ ਅਪਡੇਟ ਹੈ ਜੀ।
ਇਹ ਗੱਲ ਤੁਸੀਂ ਸਾਲ ਪਹਿਲਾਂ ਜਦੋਂ ਸਰਕਾਰ ਆਈ ਸੀ ਉਸ ਸਮੇਂ ਵੀ ਕਿਹਾ ਸੀ ਵੀ ਅਸੀਂ ਪੁੱਛਾਂਗੇ ਮੁੱਖ ਮੰਤਰੀ ਤੋਂ ਵੀ ਇਹਨਾਂ ਤੇ ਕੀ ਕਾਰਵਾਈ ਹੋਵੇਗੀ। ਕੀ ਲੱਗਦਾ 3 ਸਾਲ ਬੀਤ ਚੁੱਕੇ, ਕਦੋਂ ਹੋਵੇਗੀ? ਸਰਕਾਰ ਤੁਹਾਡੀ, ਸੱਤਾ ਤੁਹਾਡੀ, ਪੁਲਿਸ ਤੁਹਾਡੀ, ਕਦੋਂ ਕਾਰਵਾਈ ਹੋਵੇਗੀ?
ਦੇਖੋ, ਆਲਰੇਡੀ ਜਦੋਂ ਦੀ ਸਾਡੀ ਸਰਕਾਰ ਬਣੀ ਆ ਉਦੋਂ ਦੇ ਹੀ ਜਿਹੜੇ ਨੇ ਧਰਮਸੋਤ ਹੋਰੀਂ, ਸਾਧੂ ਸਿੰਘ ਧਰਮਸੋਤ ਹੋਰੀਂ, ਉਹ ਜੇਲ੍ਹ 'ਚ ਨੇ ਜੀ, ਠੀਕ ਹੈ। ਉਹਨਾਂ 'ਤੇ ਆਲਰੇਡੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਅਲੱਗ-ਅਲੱਗ ਕੇਸਾਂ ਨੂੰ ਲੈ ਕੇ। ਇਹਦੇ ਸੰਬੰਧ ਦੇ ਵਿੱਚ ਵੀ ਕਾਰਵਾਈ ਚੱਲ ਰਹੀ ਹੈ, ਕਿੱਥੇ ਕੁ ਪਹੁੰਚੀ ਆ, ਉਹਦਾ ਕਦੋਂ ਕੁ ਰਿਜ਼ਲਟ ਆਏਗਾ, ਕਦੋਂ ਕੁ ਗਰੀਬ ਬੱਚਿਆਂ ਨੂੰ ਇਨਸਾਫ ਮਿਲੇਗਾ, ਜਿਹੜੇ ਬੱਚਿਆਂ ਦਾ ਫਿਊਚਰ ਤਬਾਹ ਕੀਤਾ ਉਹ ਕਦੋਂ ਇਨਸਾਫ ਮਿਲੇਗਾ। ਅਤੇ ਜਦੋਂ ਗੱਲ ਮੇਰੇ ਸਾਹਮਣੇ ਆ ਗਈ ਰਿਟਨ ਦੇ ਵਿੱਚ, ਕੋਰਟ, ਕਿਉਂਕਿ ਕੋਰਟ ਦੇ ਦਾਇਰੇ ਦੇ ਵਿੱਚ ਆ ਸਾਰਾ ਕੁਝ, ਔਰ ਕੋਰਟ ਦੀ ਹਦਾਇਤਾਂ ਤੋਂ ਬਾਹਰ ਜਾ ਕੇ ਮੈਂ ਉਹ ਗੱਲ ਕਰਾਂ ਤਾਂ ਚੰਗੀ ਗੱਲ ਨਹੀਂ ਹੈ। ਪ੍ਰੋਪਰ ਅਥੈਂਟਿਕ ਡਾਕੂਮੈਂਟ ਲੈ ਕੇ ਮੈਂ ਉਹ ਗੱਲ ਕਰੂੰਗਾ ਔਰ ਤੁਹਾਨੂੰ ਦੱਸੂੰਗਾ ਜੀ ਹੁਣ ਉਹ ਗੱਲ ਕਿੱਥੇ ਖੜ੍ਹੀ ਹੈ।
3 ਸਾਲ ਜ਼ਿਆਦਾ ਨਹੀਂ ਹੋ ਗਏ? 3 ਸਾਲ ਹੋ ਗਏ ਜਾਂਚ ਚੱਲਦੇ ਨੂੰ, ਕੀ ਲੱਗਦਾ ਕਦੋਂ ਆਵੇਗੀ ਜਾਂਚ ਪੂਰੀ?
ਮੇਰੀ ਗੱਲ ਸੁਣੋ ਜੀ, ਜਿਹੜੇ ਦਰਖਤ ਕੱਟ ਕੇ Punjab ਦੇ ਵਿੱਚ ਵੇਚੇ ਗਏ ਆ ਜੀ, ਠੀਕ ਹੈ ਨਾ ਜੀ, ਔਰ ਇਸ ਤੋਂ ਇਲਾਵਾ ਜਿਹੜੇ ਹੋਰ ਘਪਲੇ ਹੋਏ ਨੇ ਜੀ, ਜਿਹਦੇ ਵਿੱਚ ਬੇਨਾਮੀ ਜਾਇਦਾਦ ਜਿਹੜੀ ਆ ਉਹਦੇ ਵਿੱਚੋਂ ਕੁਰਕ ਵੀ ਕੀਤੀ ਗਈ ਇਹਨਾਂ ਦੀ ਜਾਇਦਾਦ, ਉਹ ਸਾਰੀਆਂ ਗੱਲਾਂ ਔਨ ਰਿਕਾਰਡ ਨੇ ਜੀ।
ਉਹ ਤੋਂ ਬਾਹਰ ਆ ਗਏ, ਕਹਿੰਦੇ ਜ਼ਮਾਨਤ ਤੋਂ ਬਾਹਰ ਆ ਗਏ ਕੱਲ੍ਹ ਵੀ।
ਉਹ ਚਲੋ ਉਹ ਹਰ ਇੱਕ ਦਾ ਰਾਈਟ ਹੁੰਦਾ, ਕੋਰਟ 'ਤੇ ਹਰ ਬੰਦਾ ਲਾਉਂਦਾ ਅਪੀਲ, ਕੋਈ ਆਪਣਾ ਮੈਡੀਕਲ ਰੀਜ਼ਨ ਦੱਸਦਾ, ਕੋਈ ਕੁਛ ਦੱਸਦਾ, ਕੋਰਟ ਉਹਦੇ ਮੁਤਾਬਕ ਫੈਸਲਾ ਕਰ ਦਿੰਦੀ ਹੈ। ਪਰ ਇਹਦਾ ਮਤਲਬ ਇਹ ਥੋੜ੍ਹਾ ਵੀ ਬਾਹਰ ਆਉਣ ਦਾ ਮਤਲਬ ਗਲ 'ਚ ਫੁੱਲਾਂ ਦੇ ਹਾਰ ਪਾਉਣ ਦਾ ਮਤਲਬ ਇਹ ਥੋੜ੍ਹਾ ਬਰੀ ਹੋ ਗਏ ਜੀ। ਸਜ਼ਾ ਤਾਂ ਹੋਣੀ ਹੋਣੀ ਹੈ ਜੀ, ਔਰ ਬਿਲਕੁਲ ਹੋਣੀ ਹੈ ਸਜ਼ਾ, ਕਿਉਂਕਿ ਸਬੂਤ ਹੀ ਇੰਨੇ, ਮੇਰੇ ਕਈ ਅਫਸਰ ਸਾਹਿਬਾਨ ਨਾਲ ਗੱਲ ਹੋਈ ਹੈ ਜਿਹੜੇ ਉਸ ਵਕਤ ਕੰਮ ਕਰਦੇ ਸੀ ਨਾਲ, ਕਹਿੰਦੇ ਸਬੂਤ ਹੀ ਏਡੇ ਸਟਰੋਂਗ ਨੇ, ਉਹਦੇ ਵਿੱਚ ਬਚਣਾ ਬਹੁਤ ਮੁਸ਼ਕਲ ਆ, ਔਰ ਘਪਲਾ ਗਰਾਊਂਡ ਲੈਵਲ 'ਤੇ ਹੋਇਆ ਜੀ।
ਉਹਨਾਂ ਬੱਚਿਆਂ ਨੂੰ ਕੀ ਕਹੋਗੇ ਜਿਹੜੇ Scholarship ਘੁਟਾਲੇ ਦੇ ਕਾਰਨ ਅੱਜ ਲੇਬਰ ਕਰ ਰਹੇ ਨੇ, ਮਜ਼ਦੂਰੀਆਂ ਕਰ ਰਹੇ ਨੇ, ਐਸਸੀ ਪਰਿਵਾਰ ਦੇ ਬੱਚੇ? ਤੁਸੀਂ ਐਸਸੀ ਪਰਿਵਾਰ ਦੀ ਨੁਮਾਇੰਦਗੀ ਕਰਦੇ ਹੋ, ਕੀ ਲੱਗਦਾ ਉਹਨਾਂ ਨੂੰ ਇਨਸਾਫ ਕਦੋਂ ਮਿਲੇਗਾ?
ਮੈਨੂੰ ਨਾ ਕੱਲ੍ਹ ਕਿਸੇ ਬੰਦੇ ਦਾ ਫੋਨ ਆਇਆ, ਮੈਨੂੰ ਫੋਨ ਆਇਆ ਅਤੇ ਮੈਂ ਸਕੂਲਾਂ ਦੇ ਅਸੀਂ ਉਦਘਾਟਨ ਕਰ ਰਹੇ ਸੀ ਅਤੇ ਮੈਂ ਉਹਨੂੰ ਕਾਲ ਬੈਕ ਕੀਤੀ ਅਤੇ ਮੈਂ ਕਿਹਾ ਤੁਹਾਡੀ ਮਿਸ ਕਾਲ ਹੈ ਜੀ। ਕਹਿੰਦੇ ਮਾਨ ਸਾਹਿਬ ਮੈਨੂੰ ਨਾ ਸੁਨੇਹਾ ਆਇਆ ਜੀ। ਮੈਂ ਕਿਹਾ ਜੀ ਕਾਹਦਾ ਸੁਨੇਹਾ ਹੈ? ਕਹਿੰਦੇ ਜੀ ਧਰਮਸੋਤ ਜੀ ਵੱਲੋਂ ਮੈਨੂੰ ਸੁਨੇਹਾ ਆਇਆ ਕਿਸੇ ਬੰਦੇ ਦੇ ਥਰੂ। ਕਹਿੰਦੇ ਜੀ ਮੇਰੇ ਨਾਲ ਬਹੁਤ ਵਧੀਕੀ ਕੀਤੀ ਉਹਨਾਂ ਨੂੰ। ਕਹਿੰਦੇ ਜੀ ਮੈਨੂੰ ਬੜੀ ਪਿੰਚ ਕਰਦੀ ਇਹ ਗੱਲ, ਮੈਂ ਜੇਲ੍ਹ ਦੇ ਅੰਦਰ ਬੈਠਾ ਵੀ ਗੱਲ ਮਹਿਸੂਸ ਕਰਦਾ ਸੀ ਵੀ ਯਾਰ ਬੜਾ ਮਾੜਾ ਕੀਤਾ ਮੈਂ, ਵੀ ਮੈਂ ਮਾਫੀ ਮੰਗਣੀ ਚਾਹੁੰਦਾ ਜੀ। ਜਿਹੜੇ ਗਰੀਬ ਬੱਚਿਆਂ ਦਾ ਭਵਿੱਖ ਤਬਾਹ ਕਰਤਾ, ਜਿਹੜੇ ਅੱਜ ਲੇਬਰ ਕਰ ਰਹੇ ਆ ਜਾਂ ਪੜ੍ਹਾਈ ਦੇ ਵਿੱਚ ਪਿੱਛੇ ਰਹਿ ਗਏ ਜੀ, ਉਹਨਾਂ ਦੀਆਂ ਬਦਦੁਆਵਾਂ ਨੇ ਜੀ ਇਹ ਸਾਰਾ ਕੁਛ। ਜਿੱਥੋਂ ਤੁਸੀਂ MLA ਰਹੇ ਹੋਵੋ 10 ਸਾਲ, ਤੁਸੀਂ ਉਸੇ ਹਲਕੇ ਦੀ ਜੇਲ੍ਹ ਦੇ ਵਿੱਚ ਰਹਿ ਰਹੇ ਹੋ, ਤੁਹਾਡੇ 'ਤੇ ਐਡਾ ਵੱਡਾ ਸੀਰੀਅਸ ਕੇਸ ਚੱਲ ਰਿਹਾ ਜੀ, ਜੋ ਮਰਜ਼ੀ ਕਹੀ ਜਾਣ ਜੀ। ਕੱਲ੍ਹ ਕੋਈ ਇਹਨਾਂ ਦਾ ਵਰਕਰ ਕਹਿ ਰਿਹਾ ਸੀਗਾ, ਕਹਿੰਦੇ ਜੀ ਲੋਕ ਕਹਿੰਦੇ ਨੇ ਜੀ ਬਈ ਹੁਣ ਵਾਲਿਆਂ ਨਾਲੋਂ ਤਾਂ ਧਰਮਸੋਤ ਹੀ ਚੰਗਾ ਸੀਗਾ ਜੀ, ਉਹ ਉਹਨਾਂ ਦੀਆਂ ਗੱਲਾਂ ਨੇ ਜੀ, ਠੀਕ ਹੈ ਨਾ। ਜਿਹੜਾ MLA ਆਪਣੀ ਤਨਖਾਹ ਵੀ ਗਰੀਬ ਬੱਚਿਆਂ ਦੀ ਐਜੂਕੇਸ਼ਨ 'ਤੇ ਲਾ ਰਿਹਾ ਜੀ, ਜਿਹੜਾ ਬੰਦਾ MLA ਹੋਣ ਦੇ ਨਾਤੇ ਅੱਜ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ, ਜਿਹੜਾ MLA ਜਦੋਂ ਦਾ MLA ਬਣਿਆ ਦਫ਼ਤਰ ਖੋਲ੍ਹਿਆ ਹੈ, ਹਰੇਕ ਨੂੰ ਚਾਹ ਪਾਣੀ ਉੱਥੇ ਮਿਲਦਾ, ਹਰੇਕ ਦਾ ਕੰਮ ਹੁੰਦਾ ਜੀ। ਅਤੇ ਜਦੋਂ ਤੱਕ ਇਹ ਮੰਤਰੀ ਰਹੇ ਸੀਗੇ 10 ਸਾਲ, ਕੋਈ ਦਫ਼ਤਰ ਸੀਗਾ ਇੱਥੇ ਜੀ? ਮੈਨੂੰ ਦੱਸੋ, ਕੋਈ ਸੁਣਦਾ ਸੀ ਕਿਸੇ ਦੀ ਜੀ? ਸਿਰਫ 4-5 ਜਣਿਆਂ ਦੀ ਜੁੰਡਲੀ ਸੀਗੀ, ਉਹੀ ਕੰਮ ਕਰਦੇ ਸੀਗੇ ਜੀ। ਸੋ ਇਸ ਕਰਕੇ ਦੇਖੋ, ਉਹਨਾਂ ਨੂੰ ਮੌਕਾ ਮਿਲਿਆ, ਉਹਨਾਂ ਨੇ ਜੋ ਉਹਨਾਂ ਦੇ ਸੋਚ ਵਿੱਚ ਆਇਆ ਉਹਨਾਂ ਨੇ ਉਹ ਕੰਮ ਕੀਤਾ। ਮੈਨੂੰ ਮੌਕਾ ਮਿਲਿਆ, ਜਿਹੜੀ ਸੇਵਾ ਮੈਨੂੰ ਮਿਲੀ ਆ, Punjab ਦੀ ਸੇਵਾ ਮਿਲਣੀ, Punjab ਦੀ ਇਸ ਜ਼ਰਖੇਜ਼ ਮਿੱਟੀ ਦੀ ਸੇਵਾ ਮਿਲਣੀ ਬਹੁਤ ਭਾਗਾਂ ਵਾਲਿਆਂ ਨੂੰ ਮਿਲਦੀ ਹੈ ਜੀ। ਔਰ ਝੁੱਕ ਕੇ ਨੀਵੇਂ ਹੋ ਕੇ ਅਸੀਂ ਗਰੀਬ ਬੱਚਿਆਂ ਦੀ ਐਜੂਕੇਸ਼ਨ ਲਈ ਕੰਮ ਕਰ ਰਹੇ ਹਾਂ, ਅਸੀਂ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ ਉਹਦੇ ਲਈ ਕੰਮ ਕਰ ਰਹੇ ਹਾਂ। ਅਸੀਂ ਐਸਸੀ ਕਮਿਸ਼ਨਰ ਜਿਹੜਾ ਕਮਿਸ਼ਨਰਾਂ ਤੋਂ ਉਹ ਲਿਆ ਸੀ, ਕਰਜ਼ਾ ਲਿਆ ਸੀ ਅਲੱਗ-ਅਲੱਗ, ਉਹਦੇ ਤੋਂ ਉਹ ਅਸੀਂ ਮਾਫ ਕਰ ਦਿੱਤਾ ਜੀ। ਠੀਕ ਹੈ ਜੀ। ਨਸ਼ਾ ਮੁਕਤ Punjab ਦੀ ਗੱਲ ਚੱਲ ਰਹੀ ਹੈ, Punjab ਦੇ ਵਿੱਚ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੀ ਗੱਲ ਚੱਲ ਰਹੀ ਹੈ, ਸਾਰੀਆਂ ਗੱਲਾਂ 'ਚ Punjab ਅੱਗੇ ਵਧ ਰਿਹਾ ਜੀ। ਔਰ ਅਸੀਂ ਇਹ ਬਜਟ ਦੇ ਵਿੱਚ ਲੈ ਕੇ ਆਏ ਕਿ ਹਰੇਕ ਗਰੀਬ ਪਰਿਵਾਰ ਦਾ 10 ਲੱਖ ਦਾ ਇੰਸ਼ੋਰੈਂਸ ਕਾਰਡ ਬਣੇਗਾ, ਉਹਦੀ ਹੁਣ ਸ਼ੁਰੂਆਤ ਹੋ ਰਹੀ ਹੈ ਜੀ, ਯਾਨੀ ਕਿ ਉਹ 10 ਲੱਖ ਤੱਕ ਦਾ ਆਪਣਾ ਇਲਾਜ ਫ੍ਰੀ ਕਰਾ ਸਕਦਾ ਜੀ। ਅਸੀਂ ਤਾਂ ਇਹ ਗੱਲਾਂ ਕਰ ਰਹੇ ਹਾਂ ਜੀ। ਅਤੇ ਉਹਨਾਂ ਨੂੰ ਜਦੋਂ ਮੌਕਾ ਮਿਲਿਆ ਉਦੋਂ ਕੁਛ ਕੀਤਾ ਨਹੀਂ। ਇਹੀ ਕਾਂਗਰਸ ਸੀਗੀ, ਜਦੋਂ ਕਿਸਾਨ ਧਰਨੇ 'ਤੇ ਬੈਠੇ ਸੀ ਉਦੋਂ ਤਾਂ ਇਹਨਾਂ ਦੀ ਆਵਾਜ਼ ਨਹੀਂ ਸੀ ਨਿਕਲਦੀ, ਹੁਣ ਮੂਹਰੇ ਹੋ ਹੋ ਕੇ ਦਿਖਾਉਂਦੇ ਨੇ ਜੀ। ਇਹ ਉਹੀ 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 ਪਾਰਟੀ ਹੈ ਨਾ, ਜਦੋਂ ਬੱਸਾਂ ਦੇ ਨਾਲ ਗਰੀਬਾਂ ਦੇ ਬੱਚੇ ਮਾਰੇ ਜਾ, ਉਦੋਂ ਤਾਂ ਬੋਲੇ ਨਹੀਂ ਜੀ ਇਹ। ਇਹ ਉਹੀ ਨੇ ਨਾ, ਜਦੋਂ ਸਿੱਖਾਂ ਦੇ ਗਲਾਂ 'ਤੇ ਦਿੱਲੀ 'ਚ ਟਾਇਰ ਪਾ ਕੇ ਸਾੜੇ ਗਏ, ਉਦੋਂ ਤਾਂ ਕਾਂਗਰਸ ਕੁਛ ਬੋਲੀ ਨਹੀਂ। ਇਹ ਉਹੀ ਨਾ, ਜਦੋਂ ਬਲੂ ਸਟਾਰ ਹੋਇਆ ਦਰਬਾਰ ਸਾਹਿਬ 'ਤੇ, ਉਦੋਂ ਤਾਂ ਕੁਛ ਬੋਲੇ ਨਹੀਂ ਜੀ ਇਹ। ਹੁਣ ਇਹ ਗੱਲਾਂ ਕਰ ਕਰ ਦਿਖਾਉਂਦੇ ਨੇ ਜੀ। ਸੋ ਇਹ ਟੋਟਲੀ ਫੇਕ ਹੈ ਜੀ। ਇਹ ਪੋਲੀਟੀਕਲ ਜਿਹੜੀ ਪਾਰਟੀ, ਕਾਂਗਰਸ ਪਾਰਟੀ ਖਾਸ ਕਰਕੇ, ਇਹ ਫੇਕ ਪਾਰਟੀ ਹੈ ਜੀ। ਇਹ ਸਿਰਫ ਬਨਾਵਟੀ ਗੱਲਾਂ ਕਰਦੀ ਹੈ ਗਰੀਬਾਂ ਲਈ। ਅੱਜ ਪ੍ਰੈਸ ਕਾਨਫਰੰਸ ਕਰਕੇ ਮੈਂ ਦੱਸਿਆ ਜੀ, ਗਰੀਬਾਂ ਦੀ ਗੱਲ ਕਰਨ ਵਾਲੀ ਪਾਰਟੀ ਕਦੇ ਗਰੀਬਾਂ ਦੇ ਹੱਕ 'ਚ ਕਦੇ ਹਾਂ ਦਾ ਨਾਅਰਾ ਮਾਰਿਆ ਜੀ ਤੁਸੀਂ?
ਅਖੀਰਲਾ ਸਵਾਲ, ਕੀ ਕੋਈ ਸਾਠਗਾਂਠ ਤਾਂ ਨਹੀਂ ਸਾਧੂ ਸਿੰਘ ਧਰਮਸੋਤ ਨਾਲ Scholarship ਘੁਟਾਲਾ ਦੱਬਿਆ ਜਾ ਰਿਹਾ, ਤੇ ਕਦੋਂ ਕਦੋਂ ਇਨਸਾਫ ਮਿਲਿਆ? ਅਖੀਰ 'ਚ ਦੱਸ ਦਿਓ ਜਾਂਦੇ ਜਾਂਦੇ ਤੁਸੀਂ।
ਦੇਖੋ, ਸਾਂਠਗਾਂਠ ਕਾਹਦੀ ਹੋਣੀ ਹੈ ਜੀ? ਜੋ ਗੀਤਾ 'ਚ ਲਿਖਿਆ, ਜੈਸਾ ਕਰਮ ਕਰੇਗਾ ਵੈਸਾ ਫਲ ਦੇਗਾ ਭਗਵਾਨ। ਜੋ ਤੁਸੀਂ ਕਰਦੇ ਹੋ, ਜੋ ਬੀਜਦੇ ਹੋ, ਤੁਹਾਨੂੰ ਵੱਢਣਾ ਪੈਂਦਾ ਜੀ। ਉਹ 'ਚ ਮੇਰੀ ਸਾਂਠਗਾਂਠ ਕੀ ਹੈ ਜੀ? ਕੋਰਟ ਦੇ ਵਿੱਚ ਮੈਟਰ ਆ, ਕੋਰਟ ਨੇ ਫੈਸਲਾ ਸੁਣਾਉਣਾ, ਮਾਨਯੋਗ ਕੋਰਟ 'ਤੇ ਸਾਨੂੰ ਭਰੋਸਾ, ਉਹ ਸਹੀ ਕਰੇਗੀ ਜੀ।
ਬਿਲਕੁਲ, ਇਹ ਸਨ ਵਿਧਾਇਕ ਜਿਹੜੇ ਗੁਰਦੇਵ ਸਿੰਘ ਦੇਵ ਮਾਨ, ਜਿਨ੍ਹਾਂ ਦਾ ਕਹਿਣਾ ਵੀ Scholarship ਘੁਟਾਲਾ ਜਿਹੜਾ Punjab ਦੇ ਵਿੱਚ ਪਿਛਲੀ ਸਰਕਾਰ ਦੇ ਵਿੱਚ ਹੋਇਆ ਸੀ, ਉਹਨਾਂ ਨੇ ਉਸ ਸਮੇਂ ਵੀ ਇਸ ਮੁੱਦੇ ਨੂੰ ਚੁੱਕਿਆ ਸੀ, ਇਹਨਾਂ ਤੇ ਮਾਮਲਾ ਵੀ ਦਰਜ ਹੋਇਆ, ਤੇ ਹੁਣ ਵੀ ਉਹ ਮੁੱਖ ਮੰਤਰੀ Punjab ਦੇ ਸਾਹਮਣੇ ਇਹ ਮੁੱਦਾ ਉਠਾਉਣਗੇ ਤੇ ਜਿਹੜੇ ਇਸ ਮਾਮਲੇ 'ਚ ਦੋਸ਼ੀ ਨੇ ਉਹਨਾਂ ਖਿਲਾਫ ਕਾਰਵਾਈ ਕਰਵਾਉਣਗੇ। Sanjeev Kumar, PTC news, Nabha.